ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ। ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਨਿੱਕੇ ਜਿਹੇ ਬੱਚੇ ਕੇਹੀ ਧੁੱਪ ਲਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ। ਸਾਉਣ ਦਾ ਮਹੀਨਾ ਚਿੱਤ ਕਰੇ ਨਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਚਿੱਤ ਕਰੇ ਨਾ ਸਹੁਰੇ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਕਿਹਨੇ ਬਣਾਏ ਹਲ ਤੇ ਪੰਜਾਲੀਆਂ, ਕਿਹਨੇ ਬਣਾਏ ਤੀਰ ਮੁੰਡਿਆ, ਤੇਰੀ ਗਿੱਧੇ ਵਿੱਚ ਨੱਚਦੀ ਹੀਰ ਮੁੰਡਿਆ।